ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਇੱਕ ਸੁਹਾਗਣ ਦੀ ਦੁੱਖ ਭਰੀ ਕਹਾਣੀ, ਜਿਸ ਵਿੱਚ ਲਾਡਾਂ ਨਾਲ ਪਾਲੀ ਇਕੱਲੀ ਮਾਪਿਆਂ ਦੀ ਧੀ ਦੀ ਜ਼ਿੰਦਗੀ ਬਰਬਾਦ ਹੋ ਗਈ। ਵਿਆਹ ਵਾਲੇ ਦਿਨ ਹੀ ਉਸ ਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਹੁੰਦਾ ਹੈ। ਜਿਸ ਧੀ ਨੂੰ ਮਾਪਿਆਂ ਨੇ ਲਾਡਾਂ ਨਾਲ ਪਾਲਿਆ ਸੀ, ਉਹ ਹੁਣ ਉਸ ਦੇ ਦੁੱਖ ਵਿੱਚ ਰੋ ਰਹੇ ਸਨ। ਸੋ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਇੱਕ ਪਿੰਡ ਵਿੱਚ ਬਲਵਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ। ਕਿੱਤੇ ਪੱਖੋਂ ਉਹ ਇੱਕ ਕਿਸਾਨ ਸੀ। ਬਲਵਿੰਦਰ ਸਿੰਘ ਦੀ ਪਤਨੀ ਦਾ ਨਾਂ ਮਹਿੰਦਰ ਕੌਰ ਸੀ। ਇਹਨਾਂ ਦੋਵਾਂ ਦੇ ਪੰਜ ਬੇਟੇ ਸਨ ਅਤੇ ਇੱਕ ਬੇਟੀ, ਜਿਸ ਦਾ ਨਾਮ ਸੀ ਕਰਮਜੀਤ। ਉਹ ਸਾਰੇ ਆਪਣੇ ਘਰ ਵਿੱਚ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਸੀ। ਉਹਨਾਂ ਨੇ ਬੜੇ ਪਿਆਰ ਨਾਲ ਆਪਣੇ ਸਾਰੇ ਬੱਚਿਆਂ ਨੂੰ ਪਾਲਿਆ ਅਤੇ ਜਦੋਂ ਬੱਚੇ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਬੱਚੇ ਵੱਡੇ ਹੋ ਕੇ ਪੜ੍ਹ ਲਿਖ ਕੇ ਜਵਾਨ ਹੋਏ ਅਤੇ ਆਪਣੇ ਆਪਣੇ ਕਾਰੋਬਾਰ ਵਿੱਚ ਲੱਗ ਗਏ। ਬਲਵਿੰਦਰ ਸਿੰਘ ਨੇ ਆਪਣੀ ਬੇਟੀ ਕਰਮਜੀਤ ਨੂੰ ਵੀ ਬਹੁਤ ਪੜ੍ਹਾਇਆ ਲਿਖਾਇਆ ਸੀ। ਉਸ ਦੇ ਸਾਰੇ ਪੁੱਤਰ ਵੱਡੇ ਸਨ ਅਤੇ ਕਰਮਜੀਤ ਛੋਟੀ ਸੀ। ਹੌਲੀ-ਹੌਲੀ ਬਲਵਿੰਦਰ ਸਿੰਘ ਨੇ ਆਪਣੇ ਚਾਰੋਂ ਪੁੱਤਰਾਂ ਦਾ ਵਿਆਹ ਵੀ ਕਰ ਦਿੱਤਾ। ਕਰਮਜੀਤ ਬਹੁਤ ਲਾਡਲੀ ਸੀ ਅਤੇ ਉਹ ਸਭ ਤੋਂ ਛੋਟੀ ਵੀ ਸੀ। ਹੁਣ ਉਸ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ। ਹੁਣ ਕਰਮਜੀਤ ਦੇ ਭਰਾਵਾਂ ਦੇ ਘਰ ਬੱਚੇ ਵੀ ਹੋ ਚੁੱਕੇ ਸੀ ਅਤੇ ਕਰਮਜੀਤ ਦੇ ਭਰਾ ਕਹਿਣ ਲੱਗੇ ਕਿ ਅਸੀਂ ਆਪਣੀ ਭੈਣ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗੇ। ਇਹ ਗੱਲਾਂ ਸੁਣ ਕੇ ਬਲਵਿੰਦਰ ਵੀ ਬਹੁਤ ਖੁਸ਼ ਸੀ। ਹੁਣ ਚਾਰੇ ਭਰਾਵਾਂ ਨੇ ਆਪਣੀ ਭੈਣ ਕਰਮਜੀਤ ਵਾਸਤੇ ਘਰ ਲੱਭਣਾ ਸ਼ੁਰੂ ਕਰ ਦਿੱਤਾ ਅਤੇ ਪੁੱਛ-ਦੱਸ ਕਰਦਿਆਂ ਬਹੁਤ ਹੀ ਵਧੀਆ ਘਰ ਵੀ ਮਿਲ ਗਿਆ। ਲੜਕੇ ਕੋਲ ਜ਼ਮੀਨ ਵੀ ਬਹੁਤ ਹੁੰਦੀ ਹੈ ਤੇ ਮੁੰਡਾ ਸੋਹਣਾ ਸੁਨੱਖਾ ਅਤੇ ਪੜ੍ਹਿਆ ਲਿਖਿਆ ਹੁੰਦਾ ਹੈ। ਉਹਨਾਂ ਨੂੰ ਘਰ ਅਤੇ ਮੁੰਡਾ ਦੋਵੇਂ ਹੀ ਪਸੰਦ ਆ ਜਾਂਦੇ ਹਨ ਅਤੇ ਮੰਗਣੀ ਕਰ ਦਿੰਦੇ ਹਨ। ਉਹ ਕੁਝ ਸਮੇਂ ਬਾਅਦ ਕਰਮਜੀਤ ਦਾ ਵਿਆਹ ਰੱਖ ਲੈਂਦੇ ਹਨ। ਆਪਣੀ ਲਾਡਲੀ ਭੈਣ ਦੇ ਵਿਆਹ ਲਈ ਭਰਾ ਸਾਰਾ ਸਮਾਨ ਕਰਮਜੀਤ ਤੋਂ ਪੁੱਛ-ਪੁੱਛ ਕੇ ਰੀਝਾਂ ਨਾਲ ਖਰੀਦਦੇ ਹਨ। ਇੱਕ-ਇੱਕ ਚੀਜ਼ ਵਧੀਆ ਤੋਂ ਵਧੀਆ ਲਿਆਉਂਦੇ ਹਨ। ਇਸੇ ਤਰ੍ਹਾਂ ਵਿਆਹ ਵਾਲਾ ਦਿਨ ਵੀ ਆ ਜਾਂਦਾ ਹੈ। ਬਰਾਤ ਬਹੁਤ ਧੂਮ-ਧਾਮ ਨਾਲ ਆਉਂਦੀ ਹੈ। ਕਰਮਜੀਤ ਦਾ ਸਾਰਾ ਪਰਿਵਾਰ ਫੁੱਲਾਂ ਵਾਂਗ ਖਿੜ ਕੇ ਬਰਾਤ ਦਾ ਸਵਾਗਤ ਕਰਦੇ ਹਨ। ਬਲਵਿੰਦਰ ਸਿੰਘ ਸਾਰੇ ਰੀਤੀ ਰਿਵਾਜਾਂ ਨਾਲ ਆਪਣੀ ਧੀ ਦਾ ਵਿਆਹ ਕਰਦਾ ਹੈ ਅਤੇ ਸ਼ਾਮ ਨੂੰ ਡੋਲੀ ਤੋਰਦੇ ਹਨ।
ਇਕੱਲੀ ਮਾਪਿਆਂ ਦੀ ਧੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਜਾਂਦਾ ਹੈ। ਕਰਮਜੀਤ ਜਦ ਆਪਣੇ ਸਹੁਰੇ ਘਰ ਪਹੁੰਚਦੀ ਹੈ ਤਾਂ ਨਵੀਂ ਨੂੰਹ ਦਾ ਸਵਾਗਤ ਵੀ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਸਾਰੀਆਂ ਵਿਆਹ ਵਾਲੀਆਂ ਰਸਮਾਂ ਵੀ ਕੀਤੀਆਂ ਜਾਂਦੀਆਂ ਹਨ। ਲੜਕੇ ਦੀ ਮਾਂ ਲੜਕੀ ਤੋਂ ਪਾਣੀ ਵਾਰਦੀ ਹੈ ਅਤੇ ਉਸ ਤੋਂ ਬਾਅਦ ਗਾਨੇ ਦੀ ਰਸਮ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ ਸਾਰਾ ਪਰਿਵਾਰ ਨੱਚਣ ਟੱਪਣ ਤੋਂ ਬਾਅਦ ਇਕੱਠਾ ਬੈਠ ਕੇ ਖਾਣਾ ਖਾਂਦੇ ਹਨ। ਸਾਰਾ ਪਰਿਵਾਰ ਅਜੇ ਖਾਣਾ ਖਾ ਹੀ ਰਿਹਾ ਹੁੰਦਾ ਹੈ ਕਿ ਅਚਾਨਕ ਲਾੜੇ ਨੂੰ ਹਾਰਟ ਅਟੈਕ ਆ ਜਾਂਦਾ ਹੈ, ਜਿਸ ਨਾਲ ਮੌਕੇ 'ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਹ ਜਲਦੀ-ਜਲਦੀ ਉਸ ਨੂੰ ਹਸਪਤਾਲ ਲੈ ਜਾਂਦੇ ਹਨ, ਪਰ ਡਾਕਟਰ ਨੇ ਰਾਹ ਵਿੱਚ ਹੀ ਦੱਸ ਦਿੱਤਾ ਕਿ ਇਹ ਮਰ ਚੁੱਕਿਆ ਹੈ। ਇਹ ਸੁਣਦਿਆਂ ਨਾਲ ਹੀ ਸਾਰਾ ਪਰਿਵਾਰ ਉੱਥੇ ਹੀ ਸੁੰਨ ਹੋ ਜਾਂਦਾ ਹੈ। ਖੁਸ਼ੀਆਂ ਦਾ ਮਾਹੌਲ ਇੱਕਦਮ ਸੋਗ ਵਿੱਚ ਬਦਲ ਗਿਆ। ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਨਵੀਂ ਵਿਆਹੀ ਕਰਮਜੀਤ ਜ਼ਮੀਨ 'ਤੇ ਲੇਟਣ ਹੀ ਲੱਗ ਪਈ ਅਤੇ ਰੋ-ਰੋ ਕੇ ਗੁੰਮ ਹੋ ਗਈ। ਰੱਬ ਦਾ ਕਹਿਰ ਵੇਖੋ, ਕਿਵੇਂ ਝੱਟ-ਪੱਟ ਮਾਹੌਲ ਬਦਲ ਦਿੱਤਾ। ਅਗਲੇ ਦਿਨ ਸਸਕਾਰ ਕੀਤਾ ਅਤੇ ਕਰਮਜੀਤ ਦੇ ਮਾਂ-ਬਾਪ ਅਤੇ ਭਰਾ ਰੋਂਦੇ ਝੱਲੇ ਨਹੀਂ ਸੀ ਜਾਂਦੇ। ਹੁਣ ਉਹ ਆਪਣੀ ਭੈਣ ਨੂੰ ਕਿਵੇਂ ਘਰ ਲੈ ਕੇ ਆਉਣ। ਉਹ ਰੱਬ ਅੱਗੇ ਤਰਲੇ ਪਾਉਣ, ਰੱਬਾ ਇਹ ਤੂੰ ਕੀ ਕੀਤਾ ਸਾਡੇ ਨਾਲ। ਖੁਸ਼ੀ-ਖੁਸ਼ੀ ਭੈਣ ਵਿਆਹੁਣ ਵਾਲੇ ਭਰਾਵਾਂ ਨੂੰ ਵੀ ਬਹੁਤ ਡੂੰਘਾ ਸਦਮਾ ਲੱਗਾ ਅਤੇ ਕਹਿਣ ਕਿ ਅਸੀਂ ਆਪਣੀ ਭੈਣ ਦੀਆਂ ਖੁਸ਼ੀਆਂ ਖਰੀਦ ਨਹੀਂ ਸਕਦੇ। ਅਗਲੇ ਦਿਨ ਭਰਾ ਆਪਣੀ ਭੈਣ ਕਰਮਜੀਤ ਨੂੰ ਘਰ ਵਾਪਸ ਲਿਆਉਂਦੇ ਹਨ ਅਤੇ ਗੱਡੀ ਵਿੱਚੋਂ ਚੁੱਕ ਕੇ ਉਤਾਰਦੇ ਹਨ। ਕਰਮਜੀਤ ਉੱਚੀ-ਉੱਚੀ ਚੀਕਾਂ ਮਾਰਦੀ ਤੇ ਲੇਟਦੀ। ਉਸ ਦੇ ਮਹਿੰਦੀ ਵਾਲੇ ਹੱਥ ਅਤੇ ਚੂੜਾ ਪਾਇਆ ਜੋ ਕੱਟ-ਕੱਟ ਕੇ ਉਤਾਰਿਆ ਗਿਆ। ਉਹ ਪਲ ਪਿੰਡ ਦੇ ਹਰ ਇੱਕ ਇਨਸਾਨ ਤੋਂ ਦੇਖੇ ਨਹੀਂ ਸੀ ਜਾਂਦੇ। ਕਰਮਜੀਤ ਦਾ ਰੋ-ਰੋ ਬੁਰਾ ਹਾਲ ਹੋ ਗਿਆ। ਸਾਰੇ ਪਿੰਡ ਵਿੱਚ ਸੰਨਾਟਾ ਛਾ ਗਿਆ। ਜਿਹੜਾ ਵੀ ਕਰਮਜੀਤ ਨੂੰ ਹੌਸਲਾ ਦਿੰਦਾ, ਉਹ ਭੁੱਬਾਂ ਮਾਰ-ਮਾਰ ਆਪ ਰੋ ਪੈਂਦਾ। ਹੁਣ ਕਰਮਜੀਤ ਆਪਣੇ ਵਿਆਹ ਦੀ ਇੱਕ-ਇੱਕ ਚੀਜ਼ ਵੇਖ ਕੇ ਰੋਂਦੀ ਰਹਿੰਦੀ। ਕਰਮਜੀਤ ਦੀ ਦਿਮਾਗੀ ਹਾਲਤ ਪੂਰੀ ਤਰ੍ਹਾਂ ਵਿਗੜ ਗਈ। ਮਾਂ-ਬਾਪ ਅਤੇ ਭਰਾ ਦਾ ਕੋਈ ਚਾਰਾ ਨਹੀਂ ਸੀ ਵੱਜਦਾ। ਕਰਮਜੀਤ ਹੁਣ ਮੰਜੀ 'ਤੇ ਪਈ ਇੱਕ ਲਾਸ਼ ਦੀ ਤਰ੍ਹਾਂ ਬਣ ਚੁੱਕੀ ਸੀ। ਉਸ ਦਾ ਪਰਿਵਾਰ ਉਸ ਨੂੰ ਬਥੇਰਾ ਸਮਝਾਉਂਦੇ, ਪਰ ਉਸ ਨੂੰ ਕੁਝ ਪਤਾ ਨਾ ਲੱਗਦਾ। ਮਾਂ-ਬਾਪ ਰੱਬ ਨੂੰ ਕੋਸਦਾ ਕਿ ਰੱਬਾ।
ਤੂੰ ਕੀ ਕਿਸਮਤ ਲਿਖੀ ਸਾਡੀ ਧੀ ਦੀ, ਇਹਦੇ ਨਾਲੋਂ ਤਾਂ ਗਰੀਬ ਬਣਾ ਦਿੰਦਾ, ਮਿਹਨਤ ਕਰਕੇ ਰੋਟੀ ਖਾ ਲੈਂਦੇ, ਪਰ ਇਹੋ ਜਿਹੇ ਨਸੀਬ ਨਾ ਲਿਖਦਾ। ਇਹ ਸੀ ਕਰਮਜੀਤ ਦੇ ਜੀਵਨ ਦੀ ਦੁੱਖਾਂ ਭਰੀ ਕਹਾਣੀ। ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ video ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।